ਇਹ ਰੁਲਦੂ ਵਰਗਿਆਂ ਨਹੀਂ ਤੇ ਅੱਜ ਤੱਕ ਜਿਹੜਾ ਹੈ, ਮੈਂ ਬੋਲਣਾ ਨਹੀਂ ਚਾਹੁੰਦਾ, ਇਹਨਾਂ ਲੋਕਾਂ ਨੇ ਹੀ ਹੁਣ ਤੱਕ ਇਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰਾਈ। ਤੇ ਇਹਨੂੰ ਪੁੱਛੋ ਵੀ ਤੂੰ ਉਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਾਰੇ ਤੇਰੀ ਕੀ ਰਾਏ ਆ?
ਕਹਿੰਦੇ ਗੱਲਬਾਤ ਕਰਕੇ ਨਹੀਂ ਚੱਲੇ, ਕਹਿੰਦੇ ਅਸੀਂ ਤਾਂ ਕਰਕੇ ਨਹੀਂ ਆ ਰਹੇ।
ਅਸੀਂ ਜਿੱਤ ਕੇ ਹਾਰੇ ਹਾਂ, ਕਿਹਨਾਂ ਦੇ ਕਾਰਨ ਹਾਰੇ ਹਾਂ ਉਹ ਤੁਹਾਨੂੰ ਵੀ ਪਤਾ ਤੇ ਲੋਕਾਂ ਨੂੰ ਵੀ ਪਤਾ।
ਤੁਸੀਂ ਕਿਹਾ ਸੀ, ਡੱਲੇਵਾਲ ਸਾਹਿਬ ਨੇ ਕਿਹਾ ਸੀ ਵੀ ਠੀਕ ਹੈ, ਇੱਥੋਂ ਐਮਐਸਪੀ ਗਾਰੰਟੀ ਕਾਨੂੰਨ ਲੈ ਕੇ ਹੀ ਜਾਓ, ਵੀ ਆਪਾਂ ਬਹਿ ਜਾਂਦੇ ਹਾਂ, 20 ਦਿਨ ਹੋਰ ਬਹਿ ਜਾਓ। ਕਿਹੜੇ ਕਿਹੜੇ ਕਿਸਾਨ ਆਗੂ ਨੇ ਉਦੋਂ ਕਿਹਾ ਸੀ? ਕਿਉਂਕਿ ਜਿਨ੍ਹਾਂ ਨੇ ਵੋਟਾਂ ਲੜੀਆਂ ਹੈ, ਫਿਰ ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਸੀਐਮ ਬਣ ਜਾਂਗੇ।
ਉਗਰਾਹਾਂ ਦੇ ਬੰਦੇ ਆਏ ਆ ਮੇਰੇ ਕੋਲ। ਮੋਦੀ ਤੇ ਅਮਿਤ ਸ਼ਾਹ ਜਿਹੜੇ ਨੇ, ਇਹ ਔਰੰਗੇ ਦੀ ਰੂਹ ਇਹਨਾਂ ਦੇ ਵਿੱਚ ਹੈ, ਸਿਰਫ ਨਾਵਾਂ ਦਾ ਫਰਕ ਹੈ, ਉਹੀ ਚੀਜ਼ ਹੈ। ਦਿੱਲੀ ਤਖਤ ਤੇ ਉਸੇ ਬੈਠੇ ਨੇ ਜ਼ੁਲਮ ਕੀਤੇ ਸੀ ਤੇ ਦਿੱਲੀ ਤਖਤ ਤੇ ਬੈਠ ਕੇ ਅੱਜ ਇਹ ਜ਼ੁਲਮ ਕਰ ਰਹੇ ਆ। ਕੀ ਫਰਕ ਹੈ ਇਹਨਾਂ ਦਾ?
ਕਿਵੇਂ ਦੇਖਦੇ ਹੋ, ਇੱਕ ਉਹ ਸਮਾਂ ਸੀਗਾ ਜਦੋਂ ਇੱਕ ਡਿਕਟੇਟਰ ਸੀ ਔਰੰਗਜ਼ੇਬ, ਇੱਕ ਅੱਜ ਦਾ ਸਮਾਂ ਹੈ, ਡੈਮੋਕ੍ਰੇਸੀ ਹੈ।
ਤੁਸੀਂ ਇਹਨੂੰ ਡੈਮੋਕ੍ਰੇਸੀ ਕਹਿੰਦੇ? ਇਹ ਲੋਕਤੰਤਰ ਹੈ? ਨਹੀਂ, ਇਹ ਨੋਟ ਤੇ ਸੋਟ ਤੰਤਰ। ਵੈਸੇ ਤਾਂ ਅੱਜ ਸੋਟ ਹੀ ਹੈ, ਨੋਟ ਦੀ ਵੀ ਗੱਲ ਨਹੀਂ, ਨੋਟ ਦੀ ਗੱਲ ਵੀ ਗਈ, ਕੇਵਲ ਸੋਟ ਤੰਤਰ ਹੈ। 85% ਤੋਂ ਲੈ ਕੇ 93% ਤੱਕ ਕੁਰਬਾਨੀਆਂ ਸਾਡੀਆਂ ਹੋਣ ਤੇ ਅਸੀਂ ਫਿਰ ਗੁਲਾਮਾਂ ਦੀ ਜ਼ਿੰਦਗੀ।